ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅਖੀਰਲੇ ਦਿਨਾਂ ਤੱਕ ਜੂਨ ਦੇ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ, ਤੇ ਮੌਸਮ ਦੀ ਕੀ ਸਥਿਤੀ ਆ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਜੀ। ਲਗਭਗ ਆਥਣ ਦੇ ਛੇ ਸਵਾ ਛੇ ਦਾ ਟਾਈਮ ਹੋਣ ਜਾ ਰਿਹਾ ਔਰ ਜਿਹੜੀ ਹੈ ਛੱਬੀ ਜੂਨ ਦੀ ਅੱਜ ਸ਼ਾਮ ਹੈ ਜਿਹੜੀ ਹੋ ਚੁੱਕੀ ਹੈ। ਅੱਜ ਤੜਕੇ ਸਵੇਰੇ ਮਾਝਾ ਖੇਤਰ ਦਾ ਨੰਬਰ ਲੱਗਿਆ ਸੀ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ ਔਰ ਨਾਲ ਲੱਗਦੇ ਜਿਹੜੇ ਹਲਕੇ ਖੇਤਰ ਹੈ ਔਰ ਬਠਿੰਡੇ ਦੇ ਕੁਝ ਖੇਤਰ ਅਤੇ ਮੋਗੇ ਦੇ ਖੇਤਰਾਂ ਦੇ ਵਿੱਚ ਤੜਕੇ ਸਵੇਰੇ ਤਗੜੀ ਝੱਟ ਲੱਗੀ ਸੀ ਮੀਂਹਾਂ ਦੀ, ਜਿਨ੍ਹਾਂ ਦੇ ਵਿੱਚ ਕੁਝ ਖੇਤਰ ਫਰੀਦਕੋਟ ਅਤੇ ਫਿਰੋਜ਼ਪੁਰ ਦੇ ਵੀ ਸ਼ਾਮਿਲ ਸੀ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਜਿਹੜਾ ਆ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਜਿਹੜਾ ਬੱਦਲ ਬਣਿਆ ਸੀ ਬਠਿੰਡੇ ਸ਼ਹਿਰ ਦੇ ਉੱਤੇ, ਅਤੇ ਇਹ ਖੇਤਰ ਦੇ ਇਹ ਬੱਦਲ ਦੇ ਸਦਕਾ ਬਠਿੰਡੇ ਦੇ ਵਿੱਚ ਮੀਂਹ ਦਰਜ ਹੋਏ। ਰਾਮਪੁਰਾ ਫੂਲ, ਜੈਤੋ, ਮੰਡੀ ਡੱਬਵਾਲੀ, ਮਾਨਸਾ ਦੇ ਦੱਖਣ ਪੱਛਮੀ ਭਾਗ ਔਰ ਬਰਨਾਲਾ ਸ਼ਹਿਰ ਦੇ ਵਿੱਚ ਅਤੇ ਮਾਨਸਾ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਅਤੇ ਜਿਹੜੇ ਆ ਲਹਿਰਾ ਗਾਗਾ ਦੇ ਕੁਛ ਖੇਤਰਾਂ ਦੇ ਵਿੱਚ ਜਿਹੜੀ ਆ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤਗੜੀ ਝੱਟ ਮੀਂਹਾਂ ਦੀ ਲੱਗੀ ਹੈ। ਸੋ ਮੌਨਸੂਨ ਨੇ ਰਫਤਾਰ ਫੜੀ ਹੋਈ ਹੈ। ਜਿਵੇਂ ਕਿ ਬੀਤੇ ਤਿੰਨ ਚਾਰ ਦਿਨਾਂ ਤੋਂ ਮੌਨਸੂਨ ਸੁਸਤ ਸੀਗਾ, ਖਾਸ ਕਰ ਪੰਜਾਬ ਦੇ ਵਿੱਚ, ਅਤੇ ਹੁਣ ਰਫਤਾਰ ਫੜੀ ਹੈ ਅਤੇ ਅਗਲੇ ਤਿੰਨ ਚਾਰ ਦਿਨ ਮੌਨਸੂਨ ਦੇ ਜਿਹੜੇ ਮੀਂਹ ਹੈ ਉਹ ਲਗਾਤਾਰ ਦਰਜ ਹੋਣਗੇ। ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਜੀ, ਤੇ ਕਾਰਵਾਈਆਂ ਜਿਹੜੀਆਂ ਨੇ ਸੀਮਿਤ ਰਹਿ ਸਕਦੀਆਂ ਨੇ। ਹਾਲਾਂਕਿ ਕੱਲ੍ਹ ਤੜਕੇ ਸਵੇਰੇ ਫਿਰ ਤੋਂ ਬੱਦਲ ਬਣ ਸਕਦਾ ਲਹਿੰਦੇ ਵਾਲੇ ਪਾਸੇ ਅਤੇ ਮਾਝਾ ਦੁਆਬਾ ਖੇਤਰ ਇੱਕ ਵਾਰ ਫਿਰ ਤੋਂ ਕਵਰ ਹੋ ਸਕਦਾ। ਮਾਝਾ ਅਤੇ ਪੱਛਮੀ ਮਾਲਵਾ ਦੁਆਬੇ ਦੇ ਵਿੱਚ ਮੀਂਹ ਦੇ ਆਸਾਰ ਜੇਕਰ ਬਣਦੇ ਨੇ ਤਾਂ ਹਿਮਾਚਲ ਵਾਲੇ ਖੇਤਰ ਦੇ ਵਿੱਚ ਜਿਹੜਾ ਬੱਦਲ ਬਣਦਾ ਉਹਦੇ ਸਦਕਾ ਜਿਹੜੇ ਆਸਾਰ ਬਣ ਸਕਦੇ ਨੇ। ਸੋ ਅਗਲੇ ਜੇਕਰ ਚਾਰ ਦਿਨਾਂ ਦੀ ਗੱਲ ਕਰਦੇ ਹਾਂ ਜੀ, ਮੌਸਮ ਵਿਭਾਗ ਨੇ ਅਲਰਟ ਕੀਤੇ ਹੋਏ ਨੇ। ਮਾਨਸੂਨ ਆਪਣਾ ਪੂਰਾ ਸਰਗਰਮ ਹੈ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਨਸੂਨ ਕਵਰ ਕਰ ਚੁੱਕਿਆ। ਜਿਹੜੇ ਪੱਛਮੀ ਭਾਗ ਮਾਲਵੇ ਦੇ ਰਹਿੰਦੇ ਸੀ ਉਹ ਵੀ ਇਹਨੇ ਕਵਰ ਕਰ ਲਏ ਨੇ। ਮਾਨਸੂਨ ਨੇ ਬਸ ਹੁਣ ਐਲਾਨ ਕਰਨਾ ਅਤੇ ਲਗਭਗ ਸਾਰੇ ਖੇਤਰਾਂ ਦੇ ਵਿੱਚ ਮਾਨਸੂਨ ਪਹੁੰਚ ਕਰ ਚੁੱਕਿਆ। ਇਸ ਵੇਲੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਔਰ ਹਰਿਆਣੇ ਦੇ ਹਿਸਾਰ, ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਲੱਗ ਰਹੇ ਨੇ ਇਸ ਵੇਲੇ, ਅਤੇ ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੁਣ ਘੱਟ ਗਏ ਨੇ। ਕੱਲ੍ਹ ਸਵੇਰੇ ਫਿਰ ਤੋਂ ਬੱਦਲ ਬਣ ਸਕਦਾ। ਅਗਲੇ ਤਿੰਨ ਚਾਰ ਦਿਨ ਮੀਂਹਾਂ ਵਾਲੇ ਹੋਣਗੇ, ਕਦੇ ਕਿਤੇ ਕਦੇ ਕਿਤੇ ਬੱਦਲ ਬਣੇਗਾ, ਕਦੇ ਦੁਆਬੇ ਵੱਲ, ਕਦੇ ਮਾਝੇ ਵੱਲ, ਅਤੇ ਬਹੁਤੇ ਖੇਤਰਾਂ ਨੂੰ ਮੀਂਹ ਦੇ ਜਿਹੜੇ ਆ ਦਰਸ਼ਨ ਵੇਖਣ ਨੂੰ ਮਿਲਣਗੇ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ। ਤੁਹਾਨੂੰ ਸਿੱਧਾ ਅੰਕੜਿਆਂ 'ਤੇ ਲੈ ਕੇ ਚੱਲਾਂਗੇ ਜੋ ਅੱਜ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਔਰੇਂਜ ਅਲਰਟ ਅੱਜ ਦੇ ਲਈ ਜਾਰੀ ਕੀਤੇ ਗਏ ਸੀ, ਕੁਛ ਥਾਵਾਂ 'ਤੇ ਭਾਰੀ ਮੀਂਹ ਦੇ ਅਲਰਟ ਸੀ, ਭਾਰੀ ਮੀਂਹ ਅੱਜ ਲੱਗੇ ਵੀ ਨੇ। ਕੱਲ੍ਹ ਔਰ ਪਰਸੋਂ, ਯਾਨੀ ਕਿ ਕੱਲ੍ਹ ਸਤਾਈ ਤਰੀਕ ਨੂੰ ਅਤੇ ਅਠਾਈ ਤਰੀਕ ਨੂੰ ਥੋੜ੍ਹੀਆਂ ਕਾਰਵਾਈਆਂ ਘਟਣਗੀਆਂ ਪੰਜਾਬ ਦੇ ਵਿੱਚ। ਇੱਕ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਸਰਗਰਮ ਹੈ, ਸੋ ਦੋਨਾਂ ਦਾ ਸਾਂਝਾ ਪ੍ਰੋਗਰਾਮ ਚੱਲਦਾ ਪਿਆ। ਉੱਧਰ ਮਾਨਸੂਨ ਸਰਗਰਮ ਹੈ, ਉੱਧਰ ਪੱਛਮੀ ਸਿਸਟਮ। ਹਾਲਾਂਕਿ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਮੀਂਹ ਦੇ ਆਸਾਰ ਬਣੇ ਹੋਏ ਨੇ, ਕਦੇ ਕਿਤੇ ਕਦੇ ਕਦੇ ਜਿਹੜਾ ਹੈ ਬੱਦਲ ਬਣਦਾ ਰਹੇਗਾ। ਉਨੱਤੀ, ਤੀਹ, ਇਕੱਤੀ ਸੌਰੀ ਉਨੱਤੀ, ਤੀਹ, ਇੱਕ ਅਤੇ ਦੋ ਜੁਲਾਈ ਤੱਕ ਮੀਂਹ ਜਿਹੜੇ ਆ ਇਸੇ ਤਰ੍ਹਾਂ ਦਰਜ ਹੁੰਦੇ ਰਹਿਣਗੇ। ਔਰੇਂਜ ਅਲਰਟ ਫਿਰ ਤੋਂ ਜਾਰੀ ਕੀਤੇ ਗਏ ਨੇ ਉਨੱਤੀ ਤੀਹ ਤਰੀਕ ਦੇ ਲਈ, ਉਸ ਤੋਂ ਬਾਅਦ ਇੱਕ ਦੋ ਤਰੀਕ ਦੇ ਲਈ ਯੈਲੋ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਕੁੱਲ ਮਿਲਾ ਕੇ ਕਹਾਣੀ ਇਹ ਹੈ, ਮੌਨਸੂਨ ਦਾ ਸੀਜ਼ਨ ਹੈ ਜੀ, ਕਦੇ ਕਿਤੇ ਕਦੇ ਕਿਤੇ ਬੱਦਲ ਬਣਦਾ ਰਹਿਣਾ। ਉਹ ਕਿਹੜੇ ਪਾਸੇ ਬਣੇਗਾ ਇਹ ਕੋਈ ਸਟੀਕ ਅਨੁਮਾਨ ਲਗਾ ਹੀ ਨਹੀਂ ਸਕਦਾ। ਤੁਸੀਂ ਜਿੱਥੇ ਮਰਜ਼ੀ ਸਰਚ ਕਰ ਲਓ, ਜਿਹੜੀ ਮਰਜ਼ੀ ਐਪ ਕਰ ਲਓ, ਜਿੱਥੇ ਮਰਜ਼ੀ ਤੁਸੀਂ ਦੇਖ ਸਕਦੇ ਆ, ਸਟੀਕ ਅਨੁਮਾਨ ਲਗਾਉਣਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਮੁਸ਼ਕਿਲ ਹੁੰਦਾ। ਇਹ ਆ ਵੀ ਥੋੜ੍ਹੇ ਬਹੁਤ ਅੰਦਾਜ਼ੇ ਲਗਾਏ ਜਾ ਸਕਦੇ ਨੇ, ਜਿੱਥੇ ਸੌ ਪਰਸੈਂਟ ਅੰਦਾਜ਼ੇ ਸਹੀ ਹੁੰਦੇ ਨੇ ਬੀਤੇ ਆਮ ਦਿਨਾਂ ਦੇ ਵਿੱਚ, ਜਿੱਥੇ ਨੱਬੇ ਅੱਸੀ ਪਰਸੈਂਟ ਭਵਿੱਖਬਾਣੀਆਂ ਜਿਹੜੀਆਂ ਸਹੀ ਹੁੰਦੀਆਂ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਘੱਟ ਕੇ ਤੀਹ ਚਾਲੀ ਪਰਸੈਂਟ ਰਹਿ ਜਾਂਦੀਆਂ ਨੇ। ਅਤੇ ਅੰਕੜਿਆਂ ਦੇ ਸਦਕਾ ਜਾਂ ਫਿਰ ਆਪਣੇ ਜਿਹੜੀ ਕੰਡੀਸ਼ਨਸ ਹੁੰਦੀਆਂ ਨੇ ਮੌਸਮ ਦੀਆਂ, ਉਹਦੇ ਸਦਕਾ ਆਪਾਂ ਅੰਕਲਨ ਕਰ ਸਕਦੇ ਹਾਂ, ਸਿਰਫ ਅੰਦਾਜ਼ੇ ਲਗਾ ਸਕਦੇ ਹਾਂ। ਕੁੱਲ ਮਿਲਾ ਕੇ ਕਹਾਣੀ ਇਹ ਹੈ ਜੀ, ਅਗਲੇ ਚਾਰ ਪੰਜ ਦਿਨ ਮੀਂਹ ਵਾਲੇ ਨੇ, ਕਿਤੇ ਕਿਤੇ ਜਿਹੜੇ ਆ ਤਗੜੇ ਛਰਾਟੇ ਲੱਗ ਸਕਦੇ ਨੇ, ਕਿਤੇ ਕਿਤੇ ਦਰਮਿਆਨੇ ਮੀਂਹ ਦੇ ਆਸਾਰ ਬਣੇ ਹੋਏ ਨੇ। ਇਜਾਜ਼ਤ ਦਿਓ, ਧੰਨਵਾਦ। ਜਿੱਥੇ ਜਿੱਥੇ ਅੱਜ ਮੀਂਹ ਦਰਜ ਹੋਏ ਨੇ ਜੀ, ਕਿੰਨੇ ਹੋਏ ਨੇ, ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਸ਼ੁਕਰੀਆ।